ਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਜਾ ਰਹੇ ਹਾਂ ਅਸੀਂ ਪਿੰਡ। ਬਸ ਅਜੀਬ ਮੌਸਮ ਵੀ ਬਹੁਤ ਵਧੀਆ ਹੈ।
ਜੀ।
ਕਰਨਾ ਮੇਰੇ ਨਾਲ ਜਾ ਰਹੀ ਹੈ, ਚਾਕੂ ਨੂੰ ਲੈ ਕੇ ਜਾ ਰਹੀ ਹਾਂ ਮੈਂ, ਇਹ ਕਹਿੰਦੀ ਆ ਯਾਰ, ਚਾਕੂ ਨੂੰ ਲੈ ਕੇ ਜਾ ਰਹੀ ਆ ਤੇ ਜਾ ਰਹੀ ਹਾਂ। ਸਾਡੀ ਲਾਈਵ ਅੱਜ ਜੁੜਿਆ ਕਰੋ, ਲਾਈਕ ਕਮੈਂਟ ਤੇ ਲਾਈਵ ਚੱਲ ਰਹੀ।
ਸਕੂਟਰੀ ਲੈਂਦੀ ਹੋ ਜਾਂਦਾ ਇੰਨਾ ਕੁ ਟਾਈਮ ਉਹ ਕਰਿਆ ਕਰੋ। ਆਵਾਜ਼ ਜੀ ਬਣੀ ਪਈ ਆ ਸਕੂਟਰੀ ਹੈ ਨਾ, ਉਹ ਨਜ਼ਾਰਾ ਜਿਹਾ ਨਹੀਂ ਆਏਗਾ।
ਜਾਇਆ ਕਰੀਏ।
ਸਕੂਟਰੀ ਲੈ ਲਈਏ ਬਹੁਤ ਆ।
ਨਾ ਗੱਡੀ ਲੈ ਲਈ ਅਸੀਂ। ਲਾਈਵ ਸ਼ੇਅਰ ਕਰੋ ਸਾਡੀ ਚਲਦੀ ਚਲਦੀ।
ਹਾਂ, ਵੈਸੇ ਕਹਿੰਦੇ
ਹਾਂ, ਕੰਮ ਹੋਵੇ ਵੀ ਅਸੀਂ ਗੱਡੀ ਤੇ ਜਾ ਸਕੀਏ, ਨਹੀਂ ਬੱਸਾਂ 'ਚ ਧੱਕੇ ਖਾਂਦੇ ਫਿਰਦੇ। ਬਸ ਤੁਹਾਡਾ ਕੀ ਹੈ, ਤੁਸੀਂ ਤਾਂ ਲਾਈਵ ਸ਼ੇਅਰ ਹੀ ਕਰਨੀ ਹੈ। ਅਸੀਂ ਤਾਂ ਪੈਸੇ ਨਹੀਂ ਮੰਗਦੇ ਜੀ ਕਿ ਪੈਸੇ ਦਿਓ ਸਾਨੂੰ ਕੁਛ ਨਾ, ਬਿਲਕੁਲ ਵੀ। ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਇੱਕ ਇੱਕ ਕਣੀ ਨਿਕਲੇ ਸੀ ਮੈਂ ਬਸ ਤੇ ਮੀਂਹ ਦੇ ਵਿੱਚ
ਗਾਹਾਂ ਕੀ ਆ?
ਹੈਂ?
ਗਾਹਾਂ ਕੀ ਆ?
ਹਾਂ, ਪਤਾ ਨਹੀਂ ਗਾਹਾਂ ਕੀ ਹੈ।
ਸਰਾਟੇ ਵਿੱਚ
ਭਿੱਜ ਗਈ, ਮੈਨੂੰ ਛੱਤਰੀ ਦੇ ਹੇਠ ਲੁਕਾ, ਸਾਉਣ ਦੇ ਸਰਾਟੇ ਵਿੱਚ ਭਿੱਜ ਗਈ, ਮੈਨੂੰ ਛੱਤਰੀ ਦੇ ਹੇਠ ਲੁਕਾ।
ਹੇਠ ਲਕੋ ਲੈ, ਗੰਦੀ ਸਮੈਲ ਆ ਰਹੀ ਹੈ ਜੀ।
ਆਹ ਦੇਖੋ ਜੀ, ਵੱਡੇ ਬਜ਼ੁਰਗ ਬੈਠੇ ਨੇ ਪਿੱਪਲ ਦੀ ਬੋਹੜ ਦੀ ਛਾਵੇਂ।
ਕਿਹੜੇ ਕਿਹੜੇ ਪਿੰਡਾਂ ਚ ਬਹਿੰਦੇ ਆ ਹੁਣ ਦੱਸਿਓ। ਇਹ ਪਿੰਡ ਵਿਧਾਤਾ ਪਿੰਡ ਆ ਗਿਆ ਜੀ।
ਹਾਂ, ਇਹ ਵਿਧਾਤਾ ਪਿੰਡ ਆ ਜੀ। ਹਾਂ, ਉਹ ਚਰਨੋਂ ਭਾਈ ਭੁੱਲ ਗਈ ਗੱਲਾਂ ਗੱਲਾਂ 'ਚ।
ਓਏ ਇੱਧਰ ਜਾਣਾ ਆਪਾਂ।
ਇੱਧਰ ਦੇਖ ਲਓ,
ਡੇਰੇ ਨੂੰ ਆਹੀ ਰਸਤਾ ਜਾਊਗਾ ਨਾ।
ਆ ਦੇਖ ਲਓ ਜੀ, ਚੂਹਾ ਛੱਡਣ ਜਾ ਰਿਹਾ ਮੁੰਡਾ, ਚੂਹਾ ਛੱਡਣ ਜਾ ਰਿਹਾ।
ਚੂਹੇ ਵੀ ਉਹਨਾਂ ਦੇ ਹੋਣਗੇ, ਉਹਨਾਂ ਦੇ ਕਣਕ ਹੋਊਗੀ।
ਕਿਉਂ, ਆਪਣੇ ਕਣਕ ਨਹੀਂ ਜੀ?
ਨਹੀਂ ਹੈਗੀ ਆਪਣੇ, ਆਪਣੇ ਤਾਂ ਆਪ ਫਿਰਦੀਆਂ ਨੇ ਇੱਕ ਦੋ
ਹਾਂ, ਤਾਂ ਹੀ ਤਾਂ ਕਹਿੰਦੀ ਆ। ਹਾਏ ਚਲੋ ਛੇਤੀ ਚੱਲ, ਬਿਮਾਰ ਹੋ ਜੂਗੀ ਬਹੁਤ ਜ਼ਿਆਦੇ, ਮੀਂਹ ਆ ਗਿਆ।
ਛੇਤੀ ਚੱਲ, ਛੇਤੀ ਨਾ ਕਹਿ, ਚੱਲ ਗਾਹਾਂ ਨਾ ਵਗ ਜੀਏ ਕਿਤੇ।
ਹਾਂ, ਇਹ ਵੀ ਗੱਲ ਆ, ਭੁੱਲ ਜੇ ਚਰਨੋਂ ਵੀ ਕਿੱਧਰ ਜਾਣਾ।
ਨਹੀਂ ਨਹੀਂ, ਜਮਾਂ ਹੀ ਛੇਤੀ ਵਗ ਜੀਏ।
ਹਾਂ, ਤੁਹਾਨੂੰ ਦਿਖਾਈ ਆ, ਦੇਖੋ ਜੀ ਪਾਣੀ ਬਹੁਤ ਖੜਾ।
ਮੋੜ ਬਹੁਤ
ਦੇਖੋ ਸੜਕਾਂ ਦਾ ਕੀ ਹਾਲ ਹੈ, ਬਹੁਤ ਬੁਰਾ ਹਾਲ ਹੈ। ਹਰੇਕ ਸਰਕਾਰ ਐ ਕਹਿੰਦੀ ਹੈ ਅਸੀਂ ਉਹ ਬਦਲ ਦਾਂਗੇ ਜੀ, ਅਸੀਂ ਆਹ ਬਦਲ ਦਾਂਗੇ, ਪਰ ਬਦਲਿਆ ਕੁਛ ਨਹੀਂ ਜਾਂਦਾ ਹੈਗਾ। ਗੱਡੀਆਂ ਉੱਥੇ ਹੀ ਚੱਲਦੀਆਂ ਰਹਿੰਦੀਆਂ ਨੇ।
ਉਹੀ ਸੜਕਾਂ ਟੁੱਟ ਗਈ, ਲੁੱਕ ਪਾਤੀ ਬਸ।
ਹਾਂ, ਲੁੱਕ ਟੁੱਟ ਗਈ। ਕੇਰਾਂ ਹੀ ਵਧੀਆ ਕਾਮਯਾਬ ਸੜਕ ਬਣਾ ਦਿਓ ਨਾ, ਜਿਹੜੀ ਵਾਰ-ਵਾਰ ਟੁੱਟੇ ਨਾ। ਮੰਦਾ ਹਾਲ ਹੈ। ਆਹ ਸਕੂਲ ਹੈ ਜੀ, ਉਹ ਦੇਖੋ ਸਰਕਾਰੀ ਸਕੂਲ।
ਇਹ ਪਿੰਡ ਵਿਧਾਤੇ ਦਾ ਸਰਕਾਰੀ ਸਕੂਲ ਹੈ ਜੀ। ਆਹ ਟੋਭਾ ਦੇਖ ਲਓ ਕੀ ਹਾਲ ਹੈ ਟੋਭਿਆਂ ਦਾ। ਹਰੇਕ ਚੀਜ਼ ਦਾ ਮੰਦਾ ਹੀ ਹਾਲ ਹੈ ਜੀ, ਕੀ ਕਰੇ ਬੰਦਾ।
ਬੰਦੇ ਨੇ ਕੀ ਕਰਨਾ ਗਾ।
ਆਹ ਦੇਖ ਲਓ ਜੀ, ਸੜਕ ਬਣ ਰਹੀ ਹੈ ਵਿਧਾਤਿਆਂ ਦੀ। ਰੋੜਾ ਪਾਇਆ
ਕੋਈ ਵੋਟਾਂ ਤਿਆਰ ਕਰ ਰਿਹਾ ਹੈ ਗਾਂਹ ਵਾਸਤੇ। ਕੁੜੀ ਉਤਰੇਂਗੀ?
ਹਾਂ ਹਾਂ, ਉਤਰੂੰਗੀ, ਉਤਰੂੰਗੀ।
ਮੈਨੂੰ ਪਤਾ ਤੂੰ ਚੀਕਾਂ ਮਾਰਨੀਆਂ ਨੇ।
ਹੋ ਚਲੋ ਜੀ, ਮੈਨੂੰ ਹੁਣ ਚਰਨੋਂ ਨੇ ਉਤਾਰਤਾ, ਮੈਂ ਹੁਣ ਚੱਲ ਪੈਦਲ ਤੁਰ ਕੇ ਜਾ ਰਹੀ ਹਾਂ। ਆ ਦੇਖੋ, ਸੜਕ ਤੇ ਰੋੜਾ ਪਾਇਆ ਪਿਆ।
ਤਿਲਕ ਜਾਂਦੀ ਹੈ ਜੀ ਵੱਟਿਆਂ ਤੋਂ।
ਵੱਟਿਆਂ ਤੋਂ ਤਿਲਕ ਜੂ, ਫਿਰ ਉਸ ਅਗਲਾ ਜੀ ਕੱਲੀਆਂ ਕਹਿ ਰਹੀਆਂ ਦੋਨੇ ਜਣੀਆਂ, ਐ ਨਹੀਂ ਪਤਾ ਕਿੱਥੇ ਚਿੱਤ ਕੌਡਾ ਹੋਏ ਸਾਡਾ। ਤਾਂ ਕਰਕੇ ਮੈਂ ਥੋੜ੍ਹਾ ਬਿਮਾਰ ਆ ਜੀ, ਇਹਦੇ ਕਰਕੇ ਆਵਾਜ਼ ਦੀ ਪ੍ਰੋਬਲਮ ਆ ਰਹੀ ਹੈ। ਹੋ ਹੋ, ਤੁਰਦਿਆਂ ਨੂੰ ਵੀ ਦਮ ਚੜ੍ਹਦਾ। ਹੁਣ ਤੁਹਾਨੂੰ ਪਤਾ ਇੱਕ ਦੋ ਦਿਨ ਬਿਮਾਰ ਹੋ ਜੇ ਬੰਦਾ, ਉਹਦੇ ਕਰਕੇ ਵੀ ਹੋ ਜਾਂਦਾ। ਆਹ ਦੇਖੋ ਜੀ, ਬਾਹਰ ਚ ਤੋਰੀਆਂ ਦਾ ਬੂਟਾ ਲੱਗਿਆ ਹੋਇਆ, ਦਰਖਤ ਤੇ ਚੜ੍ਹ ਰਿਹਾ। ਆਹ ਰੋੜੀ ਕੋਟੜਾ ਖੜਿਆ।
ਆਏ ਨਾ ਕਹੋ ਜੀ ਵੀ ਅਣਜਾਣਾ ਤਾਰਤਾ ਹਨਾ, ਇਸ ਕਰਕੇ ਤਾਰਿਆ।
ਹੈਗੀ ਤਾਂ ਜਾਣਕਾਰ ਆ ਭਾਈ, ਮੈਨੂੰ ਇਹ ਡਰ ਲੱਗਦਾ।
ਲੱਗ ਜਾਂਦੀ ਆ ਮਾਰਨ ਇਹ।
ਆ ਮੈਨੂੰ ਇਹ ਡਰ ਬਹੁਤ ਲੱਗਦਾ ਨਾ, ਤਾਂ ਕਰਕੇ। ਆਹ ਦੇਖੋ, ਦੋ ਦਿਨ ਬੁਖਾਰ ਚੜ੍ਹ ਕੇ ਤਿੰਨ ਦਿਨ ਬੁਰਾ ਹਾਲ ਹੋ ਰਿਹਾ। ਆ ਦਿਖਾਵਾਂ ਤੁਹਾਨੂੰ, ਦੋ ਕੋਠੀਆਂ ਦਾ ਡਿਜ਼ਾਈਨ ਇੱਕੋ ਜਿਹਾ, ਕਿੰਨਾ ਸੋਹਣਾ। ਇੱਧਰ ਦੇਖੋ ਜੀ। ਇਹ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਲੁੱਕ ਤਾਂ ਸਬੱਬੀ ਪੈਂਦੀ ਆ। ਇਹ ਪਤਾ ਨਹੀਂ ਸਾਲ ਲੰਘੂਗਾ ਕਿ 6 ਮਹੀਨੇ ਲੰਘਣਗੇ। ਆ ਸਾਡੇ ਦੇਖ ਲਾ, ਪਿਛਲੇ ਸਾਲ ਦੇ ਰੋੜੇ ਪਾਏ ਪਏ ਨੇ ਪਿੰਡ, ਹਜੇ ਤੱਕ ਲੁੱਕ ਨਹੀਂ ਪਾਈ। ਜਦੋਂ ਕੋਈ ਪਾਉਣ ਦੀ ਹੁੰਦੀ ਆ ਵੀ ਐਤਕੀਂ ਪਊਗੀ, ਤਾਂ ਕੋਈ ਨਾ ਕੋਈ ਰੌਲਾ ਪਾ ਕੇ ਬਹਿ ਜਾਂਦਾ ਗੁਆਂਢ ਗੁਆਂਢ। ਆ ਸਾਡੇ ਹੁਣ ਗੁਆਂਢੀਆਂ ਨੇ ਰੌਲਾ ਪਾ ਲਿਆ ਭਾਈ, ਕਹਿੰਦੇ ਸਾਡੇ ਬਾਰ ਮੂਹਰੋਂ ਦੀ ਲੰਘਣ ਦੇਣਾ।
ਇਹ ਵੋਟਾਂ ਲੰਘਾ ਵਾਲਾ।
ਹੋਰ ਫਿਰ ਕੀ ਬਣੂ? ਉੱਥੇ ਹੀ ਖੜ ਗਿਆ ਕੰਮ, ਨਹੀਂ ਲੁੱਕ ਪਾਈ ਜਾਂਦੀ ਸਾਡੇ ਬਾਹਰ 'ਚ ਵੀ। ਆਹ ਦੇਖੋ ਜੀ ਬਾਹਰੇ ਘਰਾਂ ਦਾ ਵੈਸੇ ਹੁੰਦੇ ਤਾਂ ਬਹੁਤ ਵਧੀਆ, ਲੜਾਈ ਨਾ ਪੜਾਈ ਨਾ ਚੁਗਲੀ ਨਾ ਚੱਕਾ। ਪਿੰਡਾਂ 'ਚ ਤਾਂ ਸੌ ਲੜਾਈਆਂ ਪੜਾਈਆਂ ਚੁਗਲੀਆਂ, ਬਾਹਰ ਵਾਈ ਹੋਵੇ ਘਰ। ਸਾਡਾ ਵੀ ਪਰਮਾਤਮਾ ਕਦੇ ਸੁਣੂਗਾ, ਅਸੀਂ ਵੀ ਬਾਹਰ ਬਾਈ ਕੋਠੀ ਪਾਵਾਂਗੇ। ਚੱਲ ਹੁੰਦਾ ਤਾਂ ਬਾਹਰ ਬਾਈ ਬਹੁਤ ਆਰਾਮਦਾਰੀ ਹੈ ਨਾ।
ਹੁੰਦੀ ਤਾਂ ਹੈਗੀ ਆ ਕੰਮ, ਮਤਲਬ ਕਿ ਜਿਹੜੇ ਪਿੰਡਾਂ ਦੇ ਕੰਮ ਹੁੰਦੇ ਨਾ, ਉਹ ਰਹਿ ਜਾਂਦੇ ਆ।
ਹੁਣ ਤਾਂ ਸਾਧਨ ਵਾਧੂ ਨੇ, ਚੱਕੀ ਸਕੂਟਰੀ ਉੱਡ ਗਈ।
ਤੇ ਹਾਂ, ਪਰ ਮੈਂ ਪਛਤਾ ਰਹੀ ਹਾਂ ਨਾ ਆ ਕੇ।
ਹਾਂ, ਆਹ ਚਰਨੋਂ ਦਾ ਵੀ ਬਹੁਤ ਵੱਡਾ ਘਰ ਪਾਇਆ ਹੋਇਆ ਜੀ ਖੇਤ 'ਚ, ਇਹ ਬਸ ਪਿੰਡ 'ਚ।
ਉਦੋਂ ਮੈਨੂੰ ਕਹਿੰਦੇ ਰਹੇ ਤੈਨੂੰ ਸਕੂਟਰੀ ਲੈ ਦਿੰਦੇ, ਮੈਂ ਕਿਹਾ ਕਰਾਂ ਕਿਉਂ, ਲੋਕ ਕੀ ਕਹਿਣਗੇ? ਲੋਕ ਕੀ ਕਹਿਣ ਦੇ ਵਿੱਚ ਨਾ ਬਹੁਤ ਘਾਟਾ ਖਾ ਲਿਆ ਜੀ।
ਤਾਂ ਹੀ ਤਾਂ ਕਹਿੰਦੀ ਇੰਨੀ ਵਧੀਆ ਖੁੱਲੀ ਡੁੱਲੀ ਜਗ੍ਹਾ ਬਣੀ ਹੋਈ ਸੀ, ਜਿਵੇਂ ਮਰਜ਼ੀ ਬੈਠੋ ਉੱਠੋ।
30-35 ਲੱਖ ਦਾ ਘਾਟਾ ਖਾ ਗਏ ਆਹ ਲੋਕ ਕੀ ਕਹਿਣ ਦੇ ਚੱਕਰ 'ਚ। ਜੇ ਇਕੱਠੇ ਉੱਥੇ ਰਹਿੰਦੇ ਨਾ ਤਾਂ ਚੋਰੀ ਨਹੀਂ ਸੀ ਹੁੰਦੀ, ਜਿਹੜੀ ਚੋਰੀ ਹੋਈ ਆ, ਨਾਲੇ ਦੁਬਾਰੇ ਘਰ ਨਾ ਬਣਾਉਣਾ।
ਹਮ, ਸਹੀ ਗੱਲ ਆ, ਦੁਬਾਰੇ ਘਰ ਬਣਾਉਣਾ ਬਹੁਤ ਮੁਸ਼ਕਲ ਹੋ ਜਾਂਦਾ, ਤੁਹਾਨੂੰ ਪਤਾ ਹੀ ਆ। ਅੱਜ ਕੱਲ੍ਹ ਦੇ ਜ਼ਮਾਨੇ ਦਾ ਬਹੁਤ ਹੀ ਜ਼ਿਆਦਾ ਹੀ ਹੋਇਆ ਪਿਆ।
ਮੇਰਾ ਮਨ ਘਰ ਦੀ ਵੀਡੀਓ ਬਣਾ
ਘਰ ਚਰਨ ਨੇ ਘਰ ਪਈਆਂ ਦਾ ਸ਼ੇਲ ਤੇ ਲਾਉਣਾ ਹੈ। ਇਹ ਵੀਡੀਓ ਬਣਾ ਕੇ ਦਊਂਗੀ, ਤੁਹਾਨੂੰ ਫਿਰ ਪਾਵਾਂਗੇ ਵੀਡੀਓ ਅਸੀਂ ਤੇ, ਜੇ ਕਿਸੇ ਨੇ ਲੈਣਾ ਹੋਵੇ। ਬਹੁਤ ਵਧੀਆ
ਦੁਬਾਰਾ ਫੇਰ
ਖੁੱਲ੍ਹਾ ਡੁੱਲਾ ਘਰ ਬਣਿਆ ਹੋਇਆ, ਵਧੀਆ ਹੈ ਵੈਸੇ। ਜਿਹੜਾ ਰਸੋਈ ਵਿਹੜਾ ਬਹੁਤ ਜ਼ਿਆਦਾ ਹੈ। ਇੱਕ ਕਮਰੇ ਨਾਲ ਬਾਥਰੂਮ ਅਟੈਚ ਹੈ, ਵੈਸੇ ਦੋਨਾਂ ਨਾਲ ਹੀ ਹੈ, ਇੱਕ ਪਾਸੇ ਬੰਦ ਕਰਿਆ ਹੋਇਆ ਹੈ। ਬਹੁਤ ਵਧੀਆ ਜਗ੍ਹਾ ਬਣਾਈ ਗੱਡੀ। ਹਾਂਜੀ, ਆਹ ਦੇਖੋ ਵਧਾਤੇ ਵਾਲੇ ਸੰਤਾਂ ਦਾ ਡੇਰਾ, ਦਰਸ਼ਨ ਕਰ ਲਓ ਜੀ ਆਪਣੇ ਡੇਰੇ ਦੇ।
ਸਾਲ ਬਾਅਦ ਹੋ ਜਾਂਦਾ।
ਹਾਂ ਜੀ, ਇੱਥੇ ਪ੍ਰੋਗਰਾਮ ਸਾਲ ਬਾਅਦ ਡੇਰੇ ਦੇ। ਬਹੁਤ ਵਧੀਆ ਡੇਰਾ, ਕਦੇ ਆਇਓ ਦਰਸ਼ਨ ਕਰਨ ਜੀ। ਇਹ ਹੈਗਾ ਵਧਾਤੇ ਪਿੰਡ, ਸਹਿਣੇ ਦੀ ਸੜਕ ਤੋਂ ਆਪਣਾ।
ਦੇਖੋ ਸਾਈਕਲ ਕਿਵੇਂ ਲਾਇਆ।
ਆਹ ਦੇਖੋ ਜੀ, ਕਿਸੇ ਨੇ ਦੇਖ ਲਓ ਸਾਈਕਲ ਕਿਵੇਂ ਲਾਇਆ ਵਿਚਾਲੇ। ਫਿਰ ਅਗਲਾ ਕਹਿੰਦਾ ਮੇਰਾ ਕੋਈ ਸਾਈਕਲ ਚੱਕ ਕੇ ਲੈ ਗਿਆ। ਵੀ ਸਾਈਕਲ ਚੱਕ ਕੇ ਲੈ ਕੇ ਜਾਊਗਾ, ਹੋਰ ਕੀ ਕਰੂਗਾ? ਵੀ ਲਾ ਕੇ ਤੂੰ ਵਿਚਾਲੇ ਤੁਰ ਗਿਆ ਕਿਸੇ ਪਾਸੇ।
ਪਤਾ ਨਹੀਂ ਲੋਕਾਂ ਦੀ ਸਕੀਮ 'ਚ ਹੀ ਲਾਇਆ।
ਮਾਰ ਕੇ ਬਹਿ ਜਾ ਯਾਰਾਂ ਦੀ। ਕਿੰਨਾ ਗਾਣਾ ਮਸ਼ਹੂਰ ਸੀ ਹਨਾ, ਯਾਰਾਂ ਦੀ ਜਿਪਸੀ ਵੇ ਸੋਹਣੀਏ ਛਾਲ ਮਾਰ ਕੇ ਬਹਿ ਜਾ। ਹੁਣ ਤਾਂ ਕੋਈ ਪੁੱਛਣਾ ਨਹੀਂ ਕੀ ਗਾਣਾ ਫੜ ਲਈ ਕਿਸੇ ਦੀ ਬਾਂਹ ਫੜ ਲਈ। ਅੱਗੇ ਸਮਝ ਵੀ ਆਉਂਦੀ ਸੀ ਨਾ ਗਾਣਿਆਂ ਦੀ, ਪਿਓਰ ਪੰਜਾਬੀ ਗਾਣੇ ਗਾਉਂਦੇ ਸੀ ਲੋਕ। ਹੁਣ ਤਾਂ ਪਤਾ ਨਹੀਂ ਕਿੱਥੇ ਕੀ, ਕਿੱਥੇ ਕੀ, ਕਿੱਥੇ ਕੀ। ਨਾ ਭਾਈ, ਜੱਟ ਵਜੇ ਪੈ ਗਿਆ ਮਗਰ, ਪੈਂਡਾ ਨਹੀਂ ਛੱਡਣਾ। ਆ ਮੈਥੋਂ ਤਾਂ ਭੱਜਿਆ ਵੀ ਨਹੀਂ ਜਾਣਾ ਬਿਮਾਰ ਕਰਕੇ। ਯਾਰ ਮੈਂ ਤੈਨੂੰ ਇੱਕ ਸਾਲ ਦੀ ਗੱਲ ਸੁਣਾਉਣਾ। ਇੱਕ ਸਾਲ ਇੰਨਾ ਮੀਂਹ ਪਿਆ, ਇੰਨਾ ਮੀਂਹ ਪਿਆ, ਹੱਦ ਤੋਂ ਵੱਧ। ਅਸੀਂ ਆਉਂਦੇ ਸੀ ਖੇਤੋਂ, ਮੈਂ ਤੇ ਇੱਕ ਮੇਰੀ ਮਤਲਬ ਨਣਦ ਦੀ ਹੈਗੀ ਤਾਂ ਮੈਂ ਛੋਟੀ ਜਿਹੀ ਸੀ ਭਾਈ। ਤੇ ਅਸੀਂ ਕਹਿੰਦੀ ਮਾਮੀ ਛੱਲੀਆਂ ਤੋੜੀਏ, ਮੈਂ ਕਿਹਾ ਦੇਖ ਲਾ ਭਾਈ ਤੋੜ ਲੈਂਦੇ ਹਾਂ। ਜਦੋਂ ਅਸੀਂ ਮੱਕੀ 'ਚ ਵੜਨ ਲੱਗੇ ਭਾਈ, ਮੱਕੀ ਦਾ ਗੋਡੇ ਗੋਡੇ ਪਾਣੀ। ਉਹ ਖੜ ਗਈ, ਮੈਂ ਖੜ ਗਈ ਬਾਹਰੇ, ਉਹ ਵੜ ਗਈ ਮੱਕੀ 'ਚ। ਇੰਨੇ ਨੂੰ ਆ ਗਿਆ ਭਾਈ ਜੱਟ ਉੱਤੋਂ, ਕਹਿੰਦਾ ਇੱਥੇ ਕੀ ਕਰਦੇ ਹੋ? ਮੈਂ ਕਿਹਾ ਕਰਨਾ ਕੀ ਆ, ਬਾਥਰੂਮ ਕਰਨ ਗਈ ਆ ਮੇਰੇ ਨਾਲ ਦੀ। ਕਹਿੰਦਾ ਮੈਨੂੰ ਐਂ ਦੱਸ, ਮੱਕੀ ਦਾ ਕਹਿੰਦਾ ਲੱਕ ਲੱਕ ਪਾਣੀ ਐ, ਬਾਥਰੂਮ ਕਰਨ ਮੱਕੀ 'ਚ ਕੀ ਕਰਨ ਵੜੀ ਐ? ਮੈਂ ਕਿਹਾ ਹੋਰ ਬਸ, ਹੋਰ ਕੀ, ਸੜਕ ਦੇ ਸਾਹਮਣੇ ਕਰ ਲਾਂਦੇ ਭਾਈ, ਅਗਲਾ ਆਸਾ ਪਾਸਾ ਕਰਕੇ ਦੇਖ। ਮੈਂ ਕਿਹਾ ਤੂੰ ਕੀ ਸਮਝਦਾ ਵੀ ਅਸੀਂ ਕੀ ਭੁੱਖੇ ਨੰਗੇ ਆ, ਪਰ ਸਾਡੇ ਸਭ ਕੁਛ ਹੈ। ਭਾਈ ਦੂਜੇ ਦਿਨ ਸਾਡੇ ਘਰੇ ਦੇਣ ਆ ਗਿਆ ਲਾਂਭਾ। ਜਦੋਂ ਲਾਂਭਾ ਦੇਣ ਆਇਆ, ਫਿਰ ਮੈਂ ਤਾਂ ਦੋ ਚਾਰ ਗਾਲਾਂ ਕੱਢੀਆਂ। ਮੈਂ ਕਿਹਾ ਵੇ ਮਰਨਿਆ, ਸਾਡੇ ਸਭ ਕੁਛ ਹੈ, ਅਸੀਂ ਸਾਡੇ ਕਾਹਦਾ ਘਾਟਾ, ਅਸੀਂ ਤੁਹਾਡੇ ਕੀ ਕਰਨ ਵੜਨਾ ਸੀਗਾ। ਕਦੇ ਕਿਸੇ ਦੀ ਚੀਜ਼ ਨਹੀਂ ਛੱਡਦੀ ਸੀ ਮੈਂ ਕਿਸੇ ਦੇ ਰੁਪਈਆ ਨੂੰ। ਕਦੇ ਲਾਂਭੇ ਪਾਇਆ ਤੇ ਮੇਰਾ ਪਾਪਾ ਵੀ ਨਹੀਂ ਇੰਨੇ ਲਾਂਭੇ ਲੈ ਕੇ ਆਉਂਦੀ ਆ ਸਾਡੇ ਬਾਹਲੀ ਮੌਜਾਂ ਦੀ, ਨਜ਼ਾਰੇ ਦੀ, ਮਾਂ ਬਾਪਾਂ ਦੇ ਘਰੇ ਬਥੇਰੀਆਂ ਛਕ ਰੋਟੀਆਂ। ਉਸ ਤੋਂ ਬਾਅਦ ਭਾਈ ਜ਼ਿੰਦਗੀ ਖਰਾਬ ਹੋ ਗਈ, ਵਿਆਹ ਕਰਾ ਕੇ। ਵਿਆਹ ਤਾਂ ਜੇ ਬੰਦਾ ਸੌਦਾ ਹੋਵੇ ਕਰਾਵੇ ਨਾ ਕੋਈ। ਮੈਂ ਕਹਿੰਦਾ, ਮੈਂ ਤੈਨੂੰ ਦੱਸਦੀ ਹਾਂ, ਬੰਦਾ ਰਹੇ ਕੁਆਰਾ, ਬੰਦਾ ਖਾਇਆ ਪੀਆ ਮੌਜ ਨਾਲ ਸੌਂ। ਕਦੇ ਸੱਸ ਦੇ ਤਾਨੇ, ਕਦੇ ਸਹੁਰੇ ਦੇ ਤਾਨੇ, ਕਦੇ ਨਣਦ ਦੇ ਤਾਨੇ, ਕਦੇ ਦਿਓਰ ਦੇ ਤਾਨੇ, ਕਦੇ ਘਰ ਵਾਲੇ ਦੇ ਤਾਨੇ। ਇਹ ਨਹੀਂ ਸੂਤ ਆਉਂਦਾ ਹੈਗਾ ਘਰ ਵਾਲੇ।
ਕਹਿੰਦੇ ਜੱਟ ਸੋਚਦੇ ਆ ਸੜੇ।
ਹੋਰ ਭਾਈ, ਸੌਖਾ ਤਾਂ ਕੋਈ ਨਹੀਂ ਹੈਗਾ। ਜਿਹੜੇ ਬੰਦੇ ਨੇ ਜਨਮ ਲੈ ਲਿਆ, ਸਾਰੇ ਔਖੇ। ਚਲੋ ਜੀ, ਜ਼ਿੰਦਗੀਆਂ ਕੱਟੀ ਜਾਂਦੇ ਆ। ਹੁਣ ਭਾਈ ਅਸੀਂ ਪਹੁੰਚਣ ਵਾਲੇ ਆ ਨਹਿਰ ਦੇ ਉੱਤੇ। ਉਹ ਵੀ ਭਰਾਵਾ ਖੜ ਜਾ, ਗੱਡੀ ਲੈ ਕੇ ਆਈ ਜਾਂਦਾ, ਹੁਣ ਲੰਘ ਲੈਣ ਦੇ ਸਾਨੂੰ। ਦੇਖ ਲੈ।
ਆਏਂ ਆ ਜੀ ਲੋਕ।
ਹਾਂ।
ਲੋਕ ਆਏਂ ਨੀ ਦੇਖਦੇ ਮੂਹਰੇ ਅੱਖਲੀ ਹਨਾ।
ਨਾ।
ਉਹ ਕਹਿੰਦੇ ਸਾਨੂੰ ਲੰਘ।
ਹਾਂ।
ਅੱਖਲੀ ਦਿਖਾ ਕੇ।
ਆਹ ਦੇਖ ਲਓ ਜੀ, ਕਿੱਡੇ ਕਿੱਡੇ ਉਖਲੀਆਂ ਪਈਆਂ ਪਈਆਂ ਨੇ ਸੜਕ ਤੇ। ਵੋਟਾਂ ਵੇਲੇ ਤਾਂ ਉੱਡੇ ਫਿਰਦੇ ਨੇ, ਪੈਰੀਂ ਹੱਥ ਲਾਉਂਦੇ ਹੁੰਦੇ ਨੇ, ਬਈ ਲੈ ਵੋਟ ਸਾਨੂੰ ਪਾਇਓ ਜੀ, ਵੋਟ ਸਾਨੂੰ ਪਾਇਓ, ਪੈਰਾਂ 'ਚ ਡਿੱਗਦੇ ਨੇ ਆ ਕੇ। ਆਹ ਦੇਖੋ ਲਓ ਜੀ, ਆਹ ਵੀ ਨਜ਼ਾਰੇ ਨੇ ਡੰਗਰਾਂ ਨੂੰ, ਬੈਠੇ ਨੇ ਆਰਾਮ ਨਾਲ ਬਰੋਟਿਆਂ ਥੱਲੇ। ਬਰੋਟੇ ਭਾਈ ਪਿਛਲੇ ਬੁੜਿਆਂ ਦੇ ਝਾੜ ਲਾਉਂਦੇ ਹੋਣੇ। ਮੁੰਡੇ ਖੁੰਡਿਆਂ ਨੂੰ ਤਾਂ ਕਿੱਥੇ ਬੈਠਣਾ ਬਰੋਟਿਆਂ ਥੱਲੇ। ਆਹ ਦੇਖ ਲਓ ਉੱਥੇ ਹੀ ਕੀ ਬਣਾਇਆ ਪਿਆ ਆਲੇ ਦੁਆਲੇ ਲਾ ਕੇ। ਨਹੀਂ ਜਗ੍ਹਾ ਨਹੀਂ, ਉਹ ਚਾਰ ਪਾਇਆ ਹੋਇਆ। ਹਾਂ, ਉੱਧਰ ਦੇਖ ਲਾ, ਉਹ ਸੱਚੀ ਕਿਹਾ ਕਿਸੇ ਨੇ, ਚੁਗਾੜੀ ਹੁੰਦੇ ਨੇ। ਹਾਂ। ਜੱਟ ਦਾ ਦਿਮਾਗ ਤਾਂ ਫੇਲ ਕਰਤਾ ਦੁਨੀਆ ਨੇ। ਮਾੜੀਆਂ ਸਰਕਾਰਾਂ ਨੇ ਫੇਰ ਤਾਂ ਜੱਟ ਦੇ ਦਿਮਾਗ ਕਿੰਨਾ ਸੀ ਨਾ, ਉਹਨਾਂ ਦਾ ਕਿਸੇ ਦਾ ਹੋਣਾ ਨਹੀਂ। ਤੁਹਾਨੂੰ ਪਤਾ ਦੇਖ, ਹਰੇਕ ਫਸਲ ਜੱਟ ਕੱਢਦਾ ਹੈ। ਕਣਕ ਹੋ ਗਈ, ਜੀਰੀ ਹੋ ਗਈ, ਬਾਜਰਾ, ਮੱਕੀਆਂ, ਚਰੀਆਂ, ਜੋ ਵੀ, ਮਤਲਬ ਆਲੂ, ਪਿਆਜ਼, ਲਸਣ, ਪਰ ਜੱਟ ਦੀ ਕਦਰ ਨਹੀਂ, ਕਦਰ ਨਹੀਂ ਕਰੀ ਜੱਟ ਦੀ। ਜੇ ਇਹਨਾਂ ਫਸਲਾਂ ਦੇ ਸਹੀ ਰੇਟ ਦੇਣ ਸਰਕਾਰਾਂ, ਜੱਟ ਵੀ ਕਾਮਯਾਬ, ਕਿਉਂ ਬਾਹਰੇ ਧੱਕੇ ਖਾਣ, ਦਿਹਾੜੀਆਂ ਕਰਨ ਬਾਹਰੇ ਜਾ ਕੇ। ਹਾਂ। ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਪੰਜਾਬ ਸੋਨੇ ਦੀ ਚਿੜੀ ਹੈ, ਹੁਣ ਪਿੱਤਲ ਦੀ ਵੀ ਨਹੀਂ ਰਹੀ। ਇਹ ਮਾੜੀਆਂ ਸਰਕਾਰਾਂ ਦੇ ਕਾਰਨ ਨਹੀਂ ਰਹੀ ਹੈਗੀ, ਨਹੀਂ ਤਾਂ ਉਹ ਫਸਲ ਕਿਹੜੀ ਹੈ ਜਿਹੜੀ ਪੰਜਾਬ 'ਚ ਹੁੰਦੀ ਨਹੀਂ। ਪੰਜਾਬ ਜਿੰਨਾ ਤਾਂ ਅੰਨ ਨਹੀਂ ਕਿਤੇ ਪੈਦਾ ਹੋਇਆ, ਨਾ ਹੋਣਾ ਕਿਤੇ। ਥੱਲੇ ਵਾਲੇ ਨਹਿਰ ਤੇ ਜੀ ਆਪਾਂ ਪਹੁੰਚ ਚੁੱਕੇ ਆ ਤੇ ਹੁਣ ਆਪਾਂ ਅੱਗੇ ਜਾਵਾਂਗੇ ਗਹਿਲਾਂ ਪਿੰਡ, ਮੋਮਾ ਗਹਿਲਾਂ। ਆ ਦੇਖੋ, ਵੱਡੇ ਰੋਡ ਤੇ ਆ ਗਏ ਆਪਾਂ ਹੁਣ।
ਰੁਕ, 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 ਚਰਨੋ, ਕੈਂਟਰ ਆ ਰਿਹਾ ਹੈ।
ਦੇਖੀ, ਬੜਕ ਨਾ ਜਾਈਂ ਕਿਤੇ।
ਬੜਕੇ ਸਾਲਾ ਉਹਦੇ ਚ ਕੁਇੰਟਲ, 1.5 ਕੁਇੰਟਲ ਮੈਨੂੰ ਹੋਊਗਾ। ਬੜਕਣ ਵਾਲਾ ਕੰਮ ਹੈ ਨਹੀਂ ਗਾ ਉਹਦਾ। ਆਹ ਦੇਖੋ ਜੀ ਨਹਿਰ, ਉਹ ਦੇਖ ਟੱਲੇ ਵਾਲੇ ਵਾਲੀ ਨਹਿਰ ਆ ਗਈ। ਆਹ ਦੇਖੋ ਜੀ ਟੱਲੇ ਵਾਲੇ ਵਾਲੀ ਨਹਿਰ ਆ, ਅਸੀਂ ਨਹਿਰ ਤੇ ਆ ਗਏ। ਹੁਣ ਮੁੜਨ ਲੱਗੇ ਆ। ਦੇਖੋ ਸਬਜ਼ੀ ਵਾਲਾ, ਫਲ ਫਰੂਟ, ਸਬਜ਼ੀ ਜੋ ਵੀ ਮਿਲਣੀ ਮਿਲਦੀ ਇੱਥੋਂ। ਆ ਭਾਈ ਜੰਗਲ ਸ਼ੁਰੂ ਹੋ ਗਿਆ ਇੱਧਰ। ਇੱਧਰ ਪੈਲਸ ਆ ਗਈ, ਦੇਖੋ ਬਹੁਤ ਵਧੀਆ ਪੈਲਸ ਹੈ।
ਬਹੁਤ ਘੈਂਟ ਪੈਲਸ ਹੈ ਜੀ।
ਹਾਂ, ਅੰਦਰੋਂ ਦੇਖਣ ਵਾਲੀ ਚੀਜ਼ ਹੈ ਜੀ, ਬਹੁਤ ਘੈਂਟ ਬਣੀ ਹੋਈ ਹੈ।
ਮੇਰੀ ਅੰਦਰੋਂ ਦੇਖੀ।
ਇਹ ਚਰਨੋਂ ਵਿਆਹ ਆਈ ਸੀ ਨਾ, ਇੱਥੇ ਦੇਖੀ ਹੋਈ ਹੈ ਚਰਨੋਂ ਦੀ। ਆਹ ਦੇਖੋ, ਇਹ ਜੰਗਲ ਸ਼ੁਰੂ ਹੋ ਗਿਆ ਭਾਈ ਇੱਥੋਂ।
ਲੋਕ ਡਰਦੇ ਆ ਜੀ ਇੱਧਰ ਆਉਂਦੇ ਨੂੰ।
ਡਰਨਾ ਤਾਂ ਹੈਗਾ ਹੀ ਆ ਇੱਕ ਦਿਨ, ਅੱਜ ਨਹੀਂ ਕੱਲ੍ਹ ਨਹੀਂ।
ਮੈਨੂੰ ਕਹਿ ਵੀ ਦਿੰਦੇ ਆਪਣੇ ਭਾਜੀ ਵੀ ਇੱਧਰ ਵਿਆਹੀ ਗਈ ਇੱਥੇ।
ਇਹ ਉਹ ਹੀ ਚੱਲਦਾ ਹੁੰਦਾ ਸੀ ਖਤਰੋਂ ਕੇ ਖਿਲਾੜੀ, ਉਹ ਕੰਮ ਆ ਚਰਨੋਂ ਦਾ। ਇਹ ਨਹੀਂ ਡਰਦੀ ਹੈਗੀ ਖਤਰਿਆਂ ਤੋਂ। ਚਲੋ ਜੀ, ਹੁਣ ਅਸੀਂ ਲਾਈ ਪੱਟਣ ਲੱਗੇ ਆਂ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਆਊ ਪੱਕਾ।